ਸਾਬਕਾ C M Beant Singh ਦੀ ਉਨੱਤੀਵੀਂ ਬਰਸੀ ਹੈ। ਬਰਸੀ ਮੌਕੇ ਤੇ ਚੰਡੀਗੜ੍ਹ ਦੇ ਵਿੱਚ ਵਿਸ਼ੇਸ਼ ਸਮਾਗਮ ਕੀਤਾ ਗਿਆ। ਸੋ ਰਾਜਾ ਵੜਿੰਗ ਸਣੇ congress ਦੇ ਕਈ ਲੀਡਰ ਮੌਜੂਦ ਰਹੇ। ਗਵਰਨਰ ਗੁਲਾਬ ਚੰਦ ਕਟਾਰੀਆ ਨੇ ਵੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਸੋ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਵੀ ਸ਼ਰਧਾਂਜਲੀ ਦਿੱਤੀ ਗਈ ਹੈ।
हम सबसे जो विदाई हुई है वो वास्तव में बहुत ही दर्दनाक थी। हम सब लोग हर वर्ष उनको श्रद्धांजलि देते हैं और उनसे भी प्रार्थना करते हैं और प्रभु से प्रार्थना करते हैं कि देश में अमन चैन शांति बनी रहे, सब लोग मिल कर के चलें, सब लोग मिल कर के देश के विकास में सहयोगी बने। वास्तव में उनका ये बलिदान हम सबको शिक्षा देता है कि वास्तव में हम सब लोग मिल कर के चलें तो देश का ज़्यादा अच्छा विकास कर पाएंगे।
ਦੇਖੋ, ਸਰਦਾਰ ਬੇਅੰਤ ਸਿੰਘ ਜੀ ਨੂੰ ਸੱਚੀ ਸ਼ਰਧਾਂਜਲੀ ਉਹੀ ਹੋਊਗੀ ਅੱਜ ਦੇ ਦਿਨ ਸਾਰਾ ਪੰਜਾਬ, ਕਿਉਂਕਿ ਉਹਨਾਂ ਨੇ ਸ਼ਹਾਦਤ ਕਿਸੇ ਇਕੱਲੇ ਆਪਣੇ ਪਰਿਵਾਰ ਵਾਸਤੇ ਜਾਂ ਕਿਸੇ ਇੱਕ ਰਾਜਨੀਤਿਕ ਦਲ ਵਾਸਤੇ ਨਹੀਂ, ਪੂਰੇ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਨੂੰ ਬਹਾਲ ਕਰਨ ਵਾਸਤੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਸੀ। ਪਰ ਅੱਜ ਦੇ ਜਿਸ ਤਰ੍ਹਾਂ ਹਾਲਾਤ ਲੱਗਦੇ ਹੈ, ਮੈਂ ਸਮਝਦਾ ਅੱਜ ਉਹਨਾਂ ਦੀ ਸ਼ਹਾਦਤ ਉਹ ਇੱਕ ਬਹੁਤ ਵੱਡਾ ਸੁਨੇਹਾ, ਜੇ ਰਾਜਨੀਤਿਕ ਲੀਡਰ ਸਾਹਿਬਾਨ ਤੇ ਪੰਜਾਬ ਦੀ ਜਨਤਾ ਗੌਰ ਕਰੇ ਤੇ ਇੱਕ ਬਹੁਤ ਵੱਡਾ ਅੱਜ ਉਸ ਗੱਲ ਨੂੰ ਰੀਨਿਊ ਕਰਨ ਦਾ, ਉਸ ਅਹਿਦ ਨੂੰ ਜਿਹਨੂੰ ਲੈ ਕੇ ਉਹਨਾਂ ਨੇ ਆਪਣੀ ਕੁਰਬਾਨੀ ਦਿੱਤੀ ਸੀ, ਕਿਉਂਕਿ ਉਸ ਕਿਸਮ ਦੇ ਹਾਲਾਤ ਫੇਰ ਪੰਜਾਬ ਦੇ ਅੰਦਰ ਬਣਦੇ ਜਾ ਰਹੇ ਹੈ। ਜਦੋਂ ਸਰਕਾਰ ਜਾ ਕੇ ਸੁਪਰੀਮ ਕੋਰਟ ਦੇ ਵਿੱਚ ਆਹ ਕਹਿ ਰਹੀ ਹੈ ਵੀ ਪੰਜਾਬ ਦੇ ਅੰਦਰ ਫੇਰ ਆਤੰਕਵਾਦ ਸਿਰ ਚੱਕ ਰਿਹਾ ਹੈ ਤੇ ਲਾਅ ਐਂਡ ਆਰਡਰ ਜਦੋਂ ਖਤਮ ਹੋਣ ਦੀ ਕਗਾਰ ਤੇ ਆਇਆ ਖੜਾ ਅੱਜ ਪੰਜਾਬ ਦੇ ਅੰਦਰ, ਤੇ ਮੈਂ ਸਮਝਦਾ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਹਨਾਂ ਦੀ ਸ਼ਹਾਦਤ ਵਿਅਰਥ ਨਾ ਜਾਵੇ ਤੇ ਉਹਨੂੰ ਆਪਾਂ ਮੱਦੇਨਜ਼ਰ ਰੱਖ ਕੇ ਜਿਹੜੀਆਂ ਅੱਜ ਸਮਾਜ ਦੇ ਅੰਦਰ ਜਾਂ ਰਾਜਨੀਤਿਕ ਸੋਚ ਦੇ ਅੰਦਰ ਕਿਤੇ ਕਮੀਆਂ ਹੈ, ਉਸ ਖਲਾ ਨੂੰ ਦੇਖਦੇ ਹੋਏ ਉਸ ਕਿਸਮ ਦੇ ਫੈਸਲੇ ਲਈਏ ਵੀ ਪੰਜਾਬ ਦੀ ਭਾਈਚਾਰਕ ਸਾਂਝ ਬਣੀ ਰਵੇ ਤੇ ਉਹਦੇ ਉੱਤੇ ਪਹਿਰਾ ਦੇਣ ਦੀ ਜ਼ਿੰਮੇਵਾਰੀ ਸਾਡੇ ਸਾਰਿਆਂ ਦੀ ਹੈ।
ਕੇ ਤੋਂ ਉਹਨਾਂ ਵੱਲੋਂ ਸਾਰਾ ਪਰਿਵਾਰ, ਅਸੀਂ ਸਾਰੇ ਬਤੌਰ ਪਰਿਵਾਰ ਦੇ ਮੈਂਬਰ ਵਜੋਂ ਅਸੀਂ ਸਾਰੇ ਇੱਥੇ ਅੱਜ ਹਾਜ਼ਰ ਆ। ਤੋਂ ਅੱਜ ਪੰਜਾਬ ਦੇ ਗਵਰਨਰ ਸਾਹਿਬ ਵੀ ਆਏ ਔਰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ ਆਏ। ਤੋਂ ਇਹ ਕਿਉਂਕਿ ਸਰਦਾਰ ਬੇਅੰਤ ਸਿੰਘ ਜੀ ਨੇ ਪੰਜਾਬ ਦੇ ਲਈ, ਪੂਰੇ ਦੇਸ਼ ਲਈ ਔਰ ਪੂਰੇ ਸਮਾਜ ਲਈ ਕੁਰਬਾਨੀ ਦਿੱਤੀ ਹੈ, ਤਾਂ ਸਾਰਿਆਂ ਦਾ ਹੀ ਫਰਜ਼ ਬਣਦਾ ਕਿ ਉਹਨਾਂ ਨੂੰ ਯਾਦ ਰੱਖਿਆ ਜਾਵੇ, ਉਹਨਾਂ ਦੀ ਜਿਹੜੀ ਲੈਗੇਸੀ ਹੈ, ਉਹਨਾਂ ਦਾ ਜੋ ਵਿਰਾਸਤ ਆ, ਉਸ ਨੂੰ ਹੋਰ ਮਜ਼ਬੂਤ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਵਿੱਚ ਦੁਬਾਰਾ ਕਦੇ ਫੇਰ ਉਹ ਵਾਤਾਵਰਨ ਨਾ ਬਣੇ, ਪੰਜਾਬ ਦਾ ਮਾਹੌਲ ਜਿਹੜਾ ਠੀਕ ਰਹੇ। ਇਹ ਸਾਰੇ ਅਸੀਂ ਕਾਮਨਾ ਕਰਦੇ ਹਾਂ।
ਠੀਕ ਹੈ।